ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭੈਰਉ ਮਹੱਲਾ ਪੰਜਵਾ। ਸਭ ਤੇ ਊਚਾ ਜਾ ਕਾ ਨਾਉ, ਸਦਾ ਸਦਾ ਤਾ ਕੇ ਗੁਣ ਗਾਉ। ਹੇ ਭਾਈ, ਜਿਸ ਪ੍ਰਮਾਤਮਾ ਦਾ ਨਾਮ ਸਾਰੇ ਜੱਗ ਤਪ ਜੋਗ ਆਦਿ ਤੋਂ ਉੱਚਾ ਸ੍ਰੇਸ਼ਟ ਹੈ, ਸਦਾ ਸਦਾ ਹਮੇਸ਼ਾ ਹਮੇਸ਼ਾ ਉਸ ਪਰਮਾਤਮਾ ਦੇ ਗੁਣ ਗਾਉਣਾ ਕਰੋ। ਜਿਸ ਸਿਮਰਤ ਸਗਲਾ ਦੁਖ ਜਾਏ, ਸਰਬ ਸੂਖ ਵਸਹਿ ਮਨ ਆਏ। ਜਿਸ ਨਾਮ ਨੂੰ ਸਿਮਰਨ ਨਾਲ ਜੰਮਣ ਮਰਨ ਆਦਿ ਸਾਰਾ ਹੀ ਦੁੱਖ ਕਸ਼ਟ ਨਾਸ਼ ਹੋ ਜਾਂਦਾ ਹੈ ਅਤੇ ਸਾਰੇ ਪ੍ਰਕਾਰ ਦੇ ਸੁੱਖ ਮਨ ਵਿੱਚ ਆ ਕੇ ਵਸ ਜਾਂਦੇ ਹਨ। ਸਿਮਰ ਮਨਾ ਤੂੰ ਸਾਚਾ ਸੋਏ, ਹਲਤ ਪਲਤ ਤੁਮਰੀ ਗਤ ਹੋਏ। ਰਹਾਉ। ਹੇ ਮੇਰਿਆ ਮਨਾ, ਇਸ ਲਈ ਤੂੰ ਵੀ ਉਹ ਸੱਚੇ ਪਰਮੇਸ਼ਰ ਵਾਹਿਗੁਰੂ ਨੂੰ ਸਿਮਰਨਾ ਕਰ। ਵਾਹੇ ਮਨਾ, ਸਿਮਰਨ ਜੋਗ ਸੱਚੇ ਪ੍ਰਮਾਤਮਾ ਦੀ ਮਨ ਬਾਣੀ ਸਰੀਰ ਕਰਕੇ ਸੋਭਾ ਕਰ, ਜਿਸ ਕਰਕੇ ਹਲਤ ਪਲਤ ਲੋਕ ਪਰਲੋਕ ਵਿੱਚ ਤੇਰੀ ਗਤ ਕਲਿਆਣ ਹੋ ਜਾਵੇਗੀ। ਰਹਾਉ। ਪੁਰਖ ਨਿਰੰਜਨ ਸਿਰਜਨਹਾਰ, ਜੀ ਜੰਤ ਦੇਵੈ ਆਹਾਰ। ਉਹ ਪ੍ਰਭੂ ਪੁਰਖ ਪੂਰਨ ਨਿਰੰਜਨ ਸ਼ੁੱਧ ਸਰੂਪ ਅਤੇ ਸ੍ਰਿਸ਼ਟੀ ਦੇ ਤਾਈਂ ਸਿਰਜਣਹਾਰ ਰਚਣ ਵਾਲਾ ਹੈ। ਸਾਰੇ ਸੂਖ ਅਸਥੂਲ ਜੀਵ ਜੰਤਾਂ ਨੂੰ ਆਹਾਰ ਭੋਜਨ ਖੁਰਾਕ ਦੇਣਾ ਕਰਦਾ ਹੈ। ਕੋਟ ਖਤੇ ਖਿਨ ਬਖਸਨਹਾਰ, ਭਗਤ ਪਾਏ ਸਦਾ ਨਿਸਤਾਰ। ਉਹ ਪ੍ਰਭੂ ਸ਼ਰਨ ਵਿੱਚ ਆਏ ਜੀਵਾਂ ਦੇ ਕਰੋੜਾਂ ਜਨਮਾਂ ਦੇ ਖਤੇ ਗੁਨਾਹ ਇੱਕ ਛਿਨ ਵਿੱਚ ਬਖਸ਼ਣ ਵਾਲਾ ਹੈ। ਉਸ ਦੀ ਭਗਤ ਕਹੀਏ ਪਾਏ ਪ੍ਰੇਮਾ ਭਗਤੀ ਕਰਕੇ ਹੀ ਜੀਵਾਂ ਦਾ ਹਮੇਸ਼ਾ ਸੰਸਾਰ ਸਮੁੰਦਰ ਤੋਂ ਨਿਸਤਾਰਾ ਹੁੰਦਾ, ਉਧਾਰ ਹੁੰਦਾ ਹੈ। ਸਾਚਾ ਧਨ ਸਾਚੀ ਵਡਿਆਈ, ਗੁਰ ਪੂਰੇ ਤੇ ਨਿਹਚਲ ਮਤ ਪਾਈ। ਉਸ ਮਨੁੱਖ ਕੋਲ ਹੀ ਸੱਚਾ ਨਾਮ ਰੂਪੀ ਧਨ ਹੈ, ਉਸ ਕੋਲ ਹੀ ਪ੍ਰਭੂ ਪ੍ਰਾਪਤੀ ਰੂਪੀ ਸੱਚੀ ਵਡਿਆਈ ਸ਼ੋਭਾ ਹੈ। ਜਿਸ ਮਨੁੱਖ ਨੇ ਪੂਰਨ ਗੁਰੂ ਤੋਂ ਨਿਹਚਲ ਅਚਲ ਰਹਿਣ ਵਾਲੀ ਆਤਮ ਵਿਸ਼ੈਣੀ ਮਤ ਬੁੱਧ ਪਾਉਣਾ ਕੀਤੀ ਹੈ, ਅਥਵਾ ਪੂਰਨ ਗੁਰਾਂ ਤੋਂ ਜਿਹੜੀ ਪਰਮਾਤਮਾ ਦੇ ਸਿਮਰਨ ਸਰੂਪ ਦੀ ਸਿਖਿਆਤਤਾ ਵਾਲੀ ਅਚਲ ਮਤ ਪਾਉਣਾ ਕੀਤੀ ਹੈ, ਇਹੋ ਹੀ ਸੱਚਾ ਧਨ ਹੈ ਅਤੇ ਇਹੋ ਹੀ ਸੱਚੀ ਵਡਿਆਈ ਹੈ। ਕਰ ਕਿਰਪਾ ਜਿਸ ਰਾਖਨ ਹਾਰਾ, ਤਾ ਕਾ ਸਗਲ ਮਿਟੈ ਅੰਧਿਆਰਾ। ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਪ੍ਰਭੂ ਜਿਸ ਦੀ ਰੱਖਿਆ ਕਰਨ ਵਾਲਾ ਹੈ, ਉਸ ਮਨੁੱਖ ਦਾ ਸਾਰਾ ਹੀ ਅਗਿਆਨਤਾ ਦਾ ਅੰਧਿਆਰਾ ਹਨੇਰਾ ਮਿਟ ਜਾਂਦਾ ਹੈ। ਪਾਰ ਬ੍ਰਹਮ ਸਿਉ ਲਾਗੋ ਧਿਆਨ, ਪੂਰਨ ਪੂਰ ਰਹਿਓ ਨਿਰਬਾਨ।
ਉਸ ਮਨੁੱਖ ਦਾ ਪਾਰਬ੍ਰਹਮ ਪ੍ਰਮਾਤਮਾ ਦੇ ਨਾਲ ਚਿੱਤ ਦੀ ਬਿਰਤੀ ਦਾ ਖਿਆਲ ਲੱਗਾ ਹੈ। ਉਸ ਮਨੁੱਖ ਨੂੰ ਨਿਰਬਾਨ ਬੰਧਨਾਂ ਆਦਤਾਂ ਤੋਂ ਰਹਿਤ ਪੂਰਨ ਪ੍ਰਭੂ ਆਕਾਸ਼ ਦੀ ਨਿਆਈ ਪੂਰਨ ਹੋ ਰਿਹਾ ਪ੍ਰਤੀਤ ਹੁੰਦਾ ਹੈ। ਭਰਮ ਭਉ ਮੇਟ ਮਿਲੇ ਗੋਪਾਲ, ਨਾਨਕ ਕਉ ਗੁਰ ਭਏ ਦਇਆਲ। ਉਸ ਮਨੁੱਖ ਦੇ ਅੰਦਰੋਂ ਭਰਮ ਅਤੇ ਭਉ ਡਰ ਨੂੰ ਮੇਟ ਨਿਵਰਤ ਕਰਕੇ ਗੋਪਾਲ ਪਰਮਾਤਮਾ ਮਿਲ ਪੈਂਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਮਨੁੱਖ ਦੇ ਉੱਪਰ ਸਤਿਗੁਰੂ ਜੀ ਦਇਆਲ ਕਿਰਪਾਲੂ ਹੋਏ ਹਨ। ਭੈਰਉ ਮਹੱਲਾ ਪੰਜਵਾਂ। ਜਿਸ ਸਿਮਰਤ ਮਨ ਹੋਏ ਪ੍ਰਗਾਸ, ਮਿਟਹਿ ਕਲੇਸ਼ ਸੁਖ ਸਹਿਜ ਨਿਵਾਸ। ਹੇ ਭਾਈ, ਜਿਸ ਪ੍ਰਭੂ ਦੇ ਸਿਮਰਨ ਕਰਨ ਨਾਲ ਮਨ ਹਿਰਦੇ ਅੰਦਰ ਅਨੁਭਵ ਸਰੂਪ ਯਥਾਰਥ ਗਿਆਨ ਦਾ ਪ੍ਰਗਾਸ ਚਾਨਣ ਹੋ ਜਾਂਦਾ ਹੈ, ਸਾਰੇ ਕਲੇਸ਼ ਝਗੜੇ ਮਿਟ ਜਾਂਦੇ ਹਨ ਅਤੇ ਸੁਖ ਤੇ ਸਹਿਜ ਸ਼ਾਂਤ ਸਰੂਪ ਵਾ ਸੁਖ ਅਚੁੱਤ ਸੁਖ ਸਰੂਪ ਪ੍ਰਮਾਤਮਾ ਵਿੱਚ ਨਿਵਾਸ ਕਹੀਏ ਵਾਸਾ ਹੋ ਜਾਂਦਾ ਹੈ। ਵਾ ਨਿਵਾਸ ਵਾਸ ਵਾਸ਼ਨਾਵਾਂ ਤੋਂ ਨੇ ਕਹੀਏ ਰਹਿਤ ਹੋ ਕੇ ਸੁਖ ਪੂਰਬਕ ਸਹਿਜ ਸਰੂਪ ਵਿੱਚ ਸਥਿਤੀ ਹੋ ਜਾਂਦੀ ਹੈ। ਤਿਸਹਿ ਪ੍ਰਾਪਤ ਜਿਸ ਪ੍ਰਭ ਦੇ ਪੂਰੇ ਗੁਰ ਕੀ ਪਾਏ ਸੇਵ। ਹੇ ਭਾਈ, ਪਰ ਇਹ ਦਾਤ ਉਸੇ ਮਨੁੱਖ ਨੂੰ ਪ੍ਰਾਪਤ ਹੁੰਦੀ ਜਿਸ ਨੂੰ ਪ੍ਰਭੂ ਪਰਮਾਤਮਾ ਆਪ ਦੇਣਾ ਕਰਦਾ ਹੈ। ਪ੍ਰਸ਼ਨ ਸੀ, ਉਹ ਪ੍ਰਭੂ ਕਿਵੇਂ ਦਾਤ ਦਿੰਦਾ? ਗੁਰੂ ਬਾਬਾ ਜੀ ਉੱਤਰ ਦਿੰਦੇ, ਉਹ ਪ੍ਰਭੂ ਪੂਰਨ ਗੁਰਾਂ ਦੀ ਸੇਵ ਟਹਿਲ ਵਿੱਚ ਪਾਉਣਾ ਕਰਦਾ ਹੈ, ਤਦੋਂ ਹੀ ਗੁਰਾਂ ਦੁਆਰਾ ਇਹ ਨਾਮ ਸਿਮਰਨ ਦੀ ਦਾਤ ਪ੍ਰਾਪਤ ਹੁੰਦੀ ਹੈ। ਸਰਬ ਸੁਖਾ ਪ੍ਰਭ ਤੇਰੋ ਨਾਉ, ਆਠ ਪਹਿਰ ਮੇਰੇ ਮਨ ਗਾਉ ਰਹਾਉ। ਹੇ ਪ੍ਰਭੂ ਪਰਮਾਤਮਾ, ਤੇਰਾ ਨਾਮ ਸਾਰੇ ਸੁੱਖਾਂ ਨੂੰ ਦੇਣ ਵਾਲਾ। ਅਸੀਂ ਆਪਣੇ ਮਨ ਨੂੰ ਸਿੱਖਿਆ ਦਈਏ ਕਿ ਹੇ ਮੇਰੇ ਮਨਾ, ਤੂੰ ਅੱਠੇ ਪਹਿਰ ਭਾਵ ਰਾਤ ਦਿਨ ਉਸ ਪ੍ਰਭੂ ਦੇ ਜਸ ਨੂੰ ਗਾਉਣਾ ਕਰ ਰਹਾਉ। ਜੋ ਇੱਛੈ ਸੋਈ ਫਲ ਪਾਏ, ਹਰ ਕਾ ਨਾਮ ਮਨ ਵਸਾਏ। ਉਹ ਮਨੁੱਖ ਜੋ ਵੀ ਇੱਛਾ ਕਾਮਨਾ ਕਰਦਾ ਹੈ, ਉਹੀ ਧਰਮ, ਅਰਥ, ਕਾਮ, ਮੋਖ ਰੂਪੀ ਫਲ ਪਾ ਲੈਂਦਾ। ਜੋ ਮਨੁੱਖ ਪ੍ਰਮਾਤਮਾ ਦਾ ਗੁਰਾਂ ਦੁਆਰਾ ਨਾਮ ਸਰਵਣ ਮੰਨਣ ਕਰਕੇ ਆਪਣੇ ਮਨ ਕਹੀਏ ਹਿਰਦੇ ਵਿੱਚ ਵਸਾਉਣਾ ਕਰਦਾ ਹੈ। ਆਵਣ ਜਾਣ ਰਹੇ ਹਰ ਧਿਆਏ, ਭਗਤ ਭਾਇ ਪ੍ਰਭ ਕੀ ਲਿਵ ਲਾਏ। ਉਸ ਮਨੁੱਖ ਦੇ ਕਹਿੰਦੇ ਆਉਣ ਜਾਣ ਜੰਮਣ ਮਰਨ ਦੇ ਦੁੱਖ ਰਹਿ ਨਿਵਰਤ ਹੋ ਗਏ ਹਨ, ਜੋ ਪਰਮਾਤਮਾ ਨੂੰ ਅਰਾਧਦਾ ਧਿਆਉਂਦਾ ਹੈ ਅਤੇ ਭਗਤ ਭਾਏ ਪ੍ਰੇਮਾ ਭਗਤੀ ਦੁਆਰਾ ਪ੍ਰਮਾਤਮਾ ਦੀ ਮੂਰਤੀ ਭਾਵ ਸਰੂਪ ਵਿੱਚ ਆਪਣੀ ਬਿਰਤੀ ਨੂੰ ਲਾਉਣਾ ਕਰਦਾ ਹੈ। ਬਿਨਸੇ ਕਾਮ ਕ੍ਰੋਧ ਅਹੰਕਾਰ, ਟੂਟੇ ਮਾਇਆ ਮੋਹ ਪਿਆਰ।
ਉਸ ਦੇ ਅੰਦਰੋਂ ਕਾਮ, ਕ੍ਰੋਧ, ਗੁੱਸਾ, ਹੰਕਾਰ, ਅਭਿਮਾਨ ਆਦਿ ਵਿਕਾਰ ਬਿਨਸੇ ਨਾਸ਼ ਹੋ ਜਾਂਦੇ ਅਤੇ ਮਾਇਆ ਦਾ ਮੋਹ ਅਤੇ ਸੰਬੰਧੀਆਂ ਦਾ ਪਿਆਰ ਸਨੇਹ ਵੀ ਟੁੱਟ ਜਾਂਦਾ ਹੈ। ਪ੍ਰਭ ਕੀ ਟੇਕ ਰਹੈ ਦਿਨ ਰਾਤ, ਪਾਰ ਬ੍ਰਹਮ ਕਰੇ ਜਿਸ ਦਾਤ। ਉਹ ਮਨੁੱਖ ਹੀ ਦਿਨ ਰਾਤ ਪ੍ਰਮਾਤਮਾ ਦੀ ਟੇਕ ਓਟ ਵਿੱਚ ਰਹਿੰਦਾ, ਜਿਸ ਮਨੁੱਖ ਨੂੰ ਪਾਰ ਬ੍ਰਹਮ ਪ੍ਰਮਾਤਮਾ ਆਪ ਆਪਣੇ ਸਿਮਰਨ, ਸ਼ਰਧਾ ਆਦਿ ਗੁਣਾਂ ਦੀ ਦਾਤ ਬਖਸ਼ਣ ਬਖਸ਼ਿਸ਼ ਦੇਣਾ ਕਰਦਾ ਹੈ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ। ਪੁਨ੍ਹਾ ਉਹ ਮਨੁੱਖ ਇਉਂ ਬੇਨਤੀ ਕਰਦਾ ਹੈ ਕਿ ਹੇ ਸੁਆਮੀ ਮਾਲਕ ਪ੍ਰਭੂ, ਤੁਸੀਂ ਸਾਰੇ ਕਾਰਜਾਂ ਨੂੰ ਹੀ ਆਪ ਕਰਨ ਤੇ ਬ੍ਰਹਮਾ ਦਿਕਾਂ ਨੂੰ ਆਦਿਕ ਪ੍ਰੇਰ ਕੇ ਕਰਾਉਣ ਵਾਲੇ ਹੋ, ਸਾਰਿਆਂ ਘਟ ਹਿਰਦਿਆਂ ਦੇ ਅੰਦਰ ਦੀ ਜਾਣਨ ਵਾਲੇ ਹੋ। ਕਰ ਕਿਰਪਾ ਆਪਣੀ ਸੇਵਾ ਲਾਇ, ਨਾਨਕ ਦਾਸ ਤੇਰੀ ਸਰਣ ਆਏ। ਹੇ ਪ੍ਰਭੂ, ਤੁਸੀਂ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਆਪ ਦੀ ਭਗਤੀ ਰੂਪੀ ਸੇਵਾ ਟਹਿਲ ਵਿੱਚ ਲਾਉਣਾ ਕਰੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਦਾਸ ਸੇਵਕ ਤੇਰੀ ਤੁਹਾਡੀ ਸਰਣਾਏ ਸ਼ਰਨ ਵਿੱਚ ਆਏ ਹਾਂ। ਭੈਰੋ ਮਹੱਲਾ ਪੰਜਵਾਂ। ਲਾਜ ਮਰੈ ਜੋ ਨਾਮ ਨ ਲੇਵੈ, ਨਾਮ ਬਿਹੂਨ ਸੁਖੀ ਕਿਉ ਸੋਵੈ। ਜੋ ਪੁਰਖ ਪ੍ਰਮਾਤਮਾ ਦਾ ਨਾਮ ਨਹੀਂ ਲੈਣਾ ਕਰਦਾ, ਪਾਤਸ਼ਾਹ ਫਰਮਾਉਂਦੇ ਉਹ ਲਾਜ ਸ਼ਰਮਿੰਦਗੀ ਵਿੱਚ ਮਰਦਾ ਰਹਿੰਦਾ ਹੈ। ਪਰਮਾਤਮਾ ਦੇ ਨਾਮ ਤੋਂ ਬਿਹੂਨ ਹੀਣਾ ਪੁਰਖ ਸੁੱਖ ਦੇ ਸਹਿਤ ਕਿਵੇਂ ਸੌਂ ਸਕਦਾ ਹੈ ਵਾ ਸੁੱਖ ਸਰੂਪ ਵਿੱਚ ਨਿਰਵਿਕਲਪ ਸਮਾਧੀ ਰੂਪ ਕਿਵੇਂ ਸੌਂ ਸਕਦਾ ਹੈ? ਭਾਵ ਸੁੱਖ ਵਿੱਚ ਸਥਿਤੀ ਨਹੀਂ ਪਾ ਸਕਦਾ। ਹਰ ਸਿਮਰਨ ਛਾਡ ਪਰਮਗਤ ਚਾਹੈ, ਮੂਲ ਬਿਨਾ ਸਾਖਾਂ ਕਤ ਆਹੈ। ਫੇਰ ਉਹ ਐਸਾ ਬੇਸਮਝ ਹੋਇਆ ਪਿਆ ਹੈ ਕਿ ਪ੍ਰਮਾਤਮਾ ਦੇ ਨਾਮ ਸਿਮਰਨ ਨੂੰ ਛੱਡ ਕੇ ਪਰਮਗਤ ਵੱਡੀ ਕੈਵਲ ਮੋਖ ਪਦਵੀ ਨੂੰ ਚਾਹਣਾ ਕਰਦਾ ਹੈ। ਹੇ ਭਾਈ, ਦੱਸੋ ਕਿ ਕਿਸੇ ਬ੍ਰਿਛ ਦੇ ਮੂਲ ਮੁੱਢ ਤੋਂ ਬਿਨਾਂ ਸਾਖਾਂ ਟਾਹਣੀਆਂ ਕਿੱਥੋਂ ਆਹੈ ਆ ਸਕਦੀਆਂ? ਭਾਵ ਜਿਸ ਬ੍ਰਿਛ ਦਾ ਮੁੱਢ ਹੀ ਨਹੀਂ ਤਾਂ ਫਿਰ ਉਸ ਦੀਆਂ ਟਾਹਣੀਆਂ ਕਿਵੇਂ ਆ ਸਕਦੀਆਂ ਹਨ? ਭਾਵ ਕਿ ਕਹਿਣ ਤੋਂ ਨਹੀਂ ਆ ਸਕਦੀਆਂ। ਇਸੇ ਪ੍ਰਕਾਰ ਮੂਲ ਰੂਪ ਹਰੀ ਦੇ ਸਿਮਰਨ ਤੋਂ ਬਿਨਾਂ ਸਲੋਕ, ਸਮੀਪ, ਸਰੂਪ, ਸਾਯੁਜ, ਕੈਵਲ ਮੋਖ ਰੂਪੀ ਟਾਹਣੀਆਂ ਕਿਵੇਂ ਪੈਦਾ ਹੋ ਸਕਦੀਆਂ? ਭਾਵ ਨਹੀਂ ਪੈਦਾ ਹੋ ਸਕਦੀਆਂ। ਗੁਰ ਗੋਵਿੰਦ ਮੇਰੇ ਮਨ ਧਿਆਇ। ਹੇ ਮੇਰੇ ਮਨਾ, ਤੂੰ ਗੁਰ ਪੂਜਨੀਕ ਗੋਬਿੰਦ ਪ੍ਰਮਾਤਮਾ ਵਾ ਪ੍ਰਮਾਤਮਾ ਸਰੂਪ ਗੁਰੂ ਵਾ ਗੁਰੂ ਅਤੇ ਪ੍ਰਮਾਤਮਾ ਦੇ ਨਾਮ ਨੂੰ ਧਿਆਏ ਆਰਾਧਨਾ ਕਰ।
ਜਨਮ ਜਨਮ ਕੀ ਮੈਲ ਉਤਾਰੈ, ਬੰਧਨ ਕਾਟ ਹਰ ਸੰਗ ਮਿਲਾਏ। ਰਹਾਉ। ਜੋ ਗੁਰੂ ਨਾਮ ਜਨਮਾਂ ਜਨਮਾਤਰਾਂ ਦੀ ਪਾਪਾਂ ਰੂਪੀ ਮਲੀਨਤਾਈ ਉਤਾਰੈ, ਲਾਹ ਦੇਵੇਗਾ ਤੇ ਕਰਤਾ ਭੋਗਤਾ ਹੰਗਤਾ ਮਮਤਾ ਦੇ ਬੰਧਨ ਜੰਜਾਲ ਕੱਟ ਕਰਕੇ ਪਰਮਾਤਮਾ ਦੇ ਸੰਗ ਨਾਲ ਮਿਲਾ ਦੇਵੇਗਾ। ਰਹਾਉ। ਤੀਰਥ ਨਹਾਇ ਕਹਾ ਸੁਚ ਸੈਲ, ਮਨ ਕੋ ਵਿਆਪੈ ਹਉਮੈ ਮੈਲ। ਤੀਰਥਾਂ ਉੱਪਰ ਨਹਾਉਣ ਅਤੇ ਸੈਲ ਪੱਥਰਾਂ ਨੂੰ ਪੂਜਣ ਕਰਕੇ ਆਤਮਿਕ ਜੀਵਨ ਦੀ ਸੁੱਚ ਪਵਿੱਤਰਤਾ ਕਿੱਥੇ ਪ੍ਰਾਪਤ ਹੋ ਸਕਦੀ, ਭਾਵ ਨਹੀਂ ਪ੍ਰਾਪਤ ਹੋ ਸਕਦੀ। ਵਾ ਸੈਲ ਪੱਥਰ ਦੀ ਨਿਆਈਂ ਕਠੋਰ ਚਿੱਤ ਵਾਲਾ ਮਨੁੱਖ ਤੀਰਥਾਂ ਉੱਪਰ ਨਹਾ ਕੇ ਕਿਵੇਂ ਸੁੱਚਾ ਹੋ ਸਕਦਾ ਹੈ? ਅਥਵਾ ਜਿਵੇਂ ਪੱਥਰ ਕਠੋਰ ਹੁੰਦਾ, ਘੜਿਆਂ ਨੂੰ ਭੰਨਦਾ ਹੈ, ਪੱਥਰ ਦੇ ਵਿੱਚ ਅੱਗ ਵੀ ਹੁੰਦੀ ਹੈ, ਇਸੇ ਪ੍ਰਕਾਰ ਪੱਥਰ ਦਿਲ ਮਨੁੱਖ ਦਾ ਸੁਭਾਅ ਬਹੁਤ ਕਠੋਰ ਹੁੰਦਾ ਹੈ। ਕਠੋਰ ਬਚਨ ਬੋਲ ਕੇ ਲੋਕਾਂ ਦੇ ਨਰਮ ਦਿਲਾਂ ਰੂਪੀ ਘੜਿਆਂ ਨੂੰ ਭੰਨਦਾ ਹੈ ਅਤੇ ਉਸ ਦੇ ਅੰਦਰ ਈਰਖਾ ਰੂਪੀ ਅੱਗ ਹੁੰਦੀ ਹੈ। ਵਾ ਈਰਖ ਤੀਰਥਾਂ ਉੱਪਰ ਜਾ ਕੇ ਨਹਾਉਣ ਨਾਲ ਸੁੱਚ ਪਵਿੱਤਰ ਪ੍ਰਮਾਤਮਾ ਦੇ ਸਰੂਪ ਵਿੱਚ ਕਿਵੇਂ ਸੈਲ ਵਿਚਰ ਸਕਦਾ ਹੈ, ਭਾਵ ਨਹੀਂ ਵਿਚਰ ਸਕਦਾ। ਸਗੋਂ ਮਨ ਨੂੰ ਹਉਮੈ ਹੰਗਤਾ ਮਮਤਾ ਦੀ ਮਲੀਨਤਾ ਹੀ ਵਿਆਪਦੀ ਰਹਿੰਦੀ ਹੈ। ਕੋਟ ਕਰਮ ਬੰਧਨ ਕਾ ਮੂਲ, ਹਰ ਕੇ ਭਜਨ ਬਿਨ ਬਿਰਥਾ ਪੂਲ। ਪਰਮਾਤਮਾ ਦੇ ਨਾਮ ਤੋਂ ਬਿਨਾਂ ਕਰੋੜਾਂ ਕਰਮ ਬੰਧਨਾਂ ਦਾ ਹੀ ਮੂਲ ਮੁੱਢ ਕਾਰਨ ਹਨ। ਪਾਤਸ਼ਾਹ ਫਰਮਾਉਂਦੇ, ਪਰਮਾਤਮਾ ਦੇ ਭਜਨ ਸਿਮਰਨ ਤੋਂ ਬਗੈਰ ਪੂਲ ਹੁੰਦਾ ਸਮੂਹ ਕਰਮ ਬਿਰਥਾ ਵਿਅਰਥ ਹੀ ਹਨ। ਬਿਨ ਖਾਏ ਬੂਝੈ ਨਹੀਂ ਭੂਖ, ਰੋਗ ਜਾਏ ਤਾਂ ਉਤਰੈ ਦੂਖ। ਜਿਵੇਂ ਭੋਜਨ ਖਾਣ ਤੋਂ ਬਗੈਰ ਭੁੱਖ ਨਹੀਂ ਨਾ ਮਿਟਦੀ, ਅਤੇ ਜੇਕਰ ਕਿਸੇ ਦਾ ਕੋਈ ਰੋਗ ਚਲਾ ਜਾਵੇ ਤਦੋਂ ਹੀ ਉਸ ਦਾ ਦੁੱਖ ਕਸ਼ਟ ਉਤਰਦਾ ਹੈ। ਅਥਵਾ ਇਸੇ ਪ੍ਰਕਾਰ ਪ੍ਰਮਾਤਮਾ ਦੇ ਨਾਮ ਰੂਪੀ ਭੋਜਨ ਨੂੰ ਖਾਣ ਤੋਂ ਬਿਨਾਂ ਆਸਾ ਤ੍ਰਿਸ਼ਨਾ ਰੂਪੀ ਭੁੱਖ ਨਹੀਂ ਮਿਟਦੀ, ਅਤੇ ਜੇਕਰ ਹਉਮੈ ਦਾ ਰੋਗ ਚਲਿਆ ਜਾਵੇ ਤਾਂ ਹੀ ਜੰਮਣ ਮਰਨ ਦਾ ਦੁੱਖ ਉਤਰ ਸਕਦਾ ਹੈ। ਕਾਮ ਕ੍ਰੋਧ ਲੋਭ ਮੋਹ ਵਿਆਪਿਆ, ਜਿਨ ਪ੍ਰਭ ਕੀਨਾ ਸੋ ਪ੍ਰਭ ਨਹੀਂ ਜਾਪਿਆ। ਜੀਵ ਕਾਮ ਕ੍ਰੋਧ ਲੋਭ ਅਤੇ ਮੋਹ ਆਦਿ ਵਿਕਾਰਾਂ ਵਿੱਚ ਵਿਆਪਿਆ ਲੱਗਾ ਰਹਿੰਦਾ, ਪਰ ਜਿਸ ਪਰਮਾਤਮਾ ਨੇ ਜੀਵ ਨੂੰ ਪੈਦਾ ਕੀਤਾ ਉਸ ਪ੍ਰਭੂ ਨੂੰ ਜਾਪਿਆ ਜਪਣਾ ਜਾਣਨਾ ਨਹੀਂ ਕੀਤਾ। ਧੰਨ ਧੰਨ ਸਾਧ ਧੰਨ ਹਰ ਨਾਉ, ਆਠ ਪਹਿਰ ਕੀਰਤਨ ਗੁਣ ਗਾਉ।
ਸਾਧ ਮਹਾਤਮਾ ਜਨ ਵੀ ਧੰਨ ਧੰਨ ਧੰਨਤਾ ਦੇ ਯੋਗ ਹਨ, ਜੋ ਨਾਮ ਜਪਦੇ ਹਨ ਤੇ ਪ੍ਰਮਾਤਮਾ ਦਾ ਨਾਮ ਵੀ ਧੰਨਤਾ ਯੋਗ ਹੈ, ਜੋ ਜੀਵਾਂ ਦੀ ਕਲਿਆਣ ਕਰਦਾ ਹੈ। ਜੋ ਆਠ ਪਹਿਰ ਅੱਠੇ ਪਹਿਰ ਭਾਵ ਰਾਤ ਦਿਨ ਪ੍ਰਮਾਤਮਾ ਦੇ ਕੀਰਤਨ ਜਸ ਅਤੇ ਗੁਣਾਂ ਨੂੰ ਗਾਇਨ ਕਰਦੇ ਹਨ, ਉਹ ਵੀ ਧੰਨਤਾ ਯੋਗ ਹਨ। ਧੰਨ ਹਰ ਭਗਤ ਧੰਨ ਕਰਣੈ ਹਾਰ, ਸਰਣ ਨਾਨਕ ਪ੍ਰਭ ਪੁਰਖ ਅਪਾਰ। ਪ੍ਰਭੂ ਦੀ ਭਗਤੀ ਵੀ ਧੰਨਤਾ ਯੋਗ ਹੈ ਤੇ ਭਗਤੀ ਨੂੰ ਕਰਨ ਵਾਲੇ ਪੁਰਖ ਵੀ ਧੰਨਤਾ ਯੋਗ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਿਨ੍ਹਾਂ ਨੇ ਪੁਰਖ ਪੂਰਨ ਤੇ ਅਪਾਰ ਪਾਰਾਵਾਰ ਤੋਂ ਰਹਿਤ ਪ੍ਰਭੂ ਦੀ ਸਰਣ ਓਟ ਲੈਣਾ ਕੀਤੀ ਹੈ, ਉਹ ਪੁਰਖ ਲੋਕ ਪਰਲੋਕ ਵਿੱਚ ਧੰਨਤਾ ਯੋਗ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।